ਲੈ ਬਈ ਚੋਬਰਾ, ਆਉਣ ਦੇ ਕੇਰਾਂ ਬੁੱਕਦਾ, ਡੂੰਘਾ ਵੀ ਬਹੁਤ ਆ ਬਾਈ ਖੱਡਾ। ਓ ਬੱਲੇ ਬੱਲੇ ਬੱਲੇ। ਪਤੰਦਰਾ ਬੁੱਕਦਾ ਹੀ ਆਉਂਦਾ, ਬੁੱਕਦਾ ਤੁਰਿਆ ਆਉਂਦਾ। ਡੂੰਘਾ ਬਹੁਤ ਆ ਬਾਈ ਖੱਡਾ। ਬਚ ਕੇ, ਬਚ ਕੇ, ਬਚ ਕੇ। ਡੂੰਘਾ ਹੀ ਬਹੁਤ ਆ ਯਾਰ ਖੱਡਾ, ਟਰੈਕਟਰ ਨੂੰ ਪਤਾ ਲੱਗਦਾ ਬਾਈ। ਚੱਲ, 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 ਹਵਾ ਬਹੁਤ ਘਟਾਈ ਵੀ ਆ ਟਾਇਰਾਂ 'ਚ, ਟਰੈਕਟਰ ਦੇ ਹਵਾ ਘੱਟ ਆ ਟਾਇਰਾਂ 'ਚ ਯਾਰ, ਹਨਾ, ਤਾਂ ਹੀ ਟਰੈਕਟਰ ਲੈ ਜਾਂਦਾ ਬਾਈ। ਆ ਬੱਲੇ, ਬੱਲੇ, ਬੱਲੇ ਬਾਈ, ਬੱਲੇ, ਚੱਲ। ਲੈ ਵੀ ਆ ਜਾ ਕੇਰਾਂ ਝੋਟਿਆ। ਮੈਂ ਕਿਹਾ ਆ ਜਾ ਝੋਟਿਆ। ਇਹਨੂੰ ਤਾਂ ਕੀ ਪਰਵਾਹ ਯਾਰ, ਐਡੇ ਟਰੈਕਟਰ ਨੂੰ ਤਾਂ। ਚੱਕ। ਉਹ ਵੀ ਆਊਗਾ ਬਾਈ ਹਨਾ, ਦੂਜਾ ਟਰੈਕਟਰ ਵੀ। ਬਸ ਫਿਰ। ਆ ਵੇ ਬਾਈ, ਖੱਡਾ ਹੀ ਬਹੁਤ ਡੂੰਘਾ ਕਰੀ ਬੈਠੇ ਆ ਬਾਈ ਯਾਰ ਗੇਰ ਇੱਧਰ। ਪਹਿਲਾਂ ਇਹਦੇ ਚੋਂ ਮਿੱਟੀ ਚੱਕੀ ਇੱਥੋਂ, ਪਹਿਲਾਂ ਆਹ ਖੱਡਾ ਸੀਗਾ, ਆਜੋ ਤੁਹਾਨੂੰ ਮੈਂ ਦਿਖਾਉਣਾ ਇੱਧਰ। ਆ ਵੇ, ਆਹ ਨਹੀਂ ਆ ਵੇ ਖੱਡਾ, ਪਹਿਲਾਂ ਆਹ ਖੱਡਾ ਸੀਗਾ, ਇਹ ਉੱਚਾ ਰਹਿ ਗਿਆ ਹੁਣ। ਆਹ ਤਾਂ ਬਹੁਤ ਨੀਵਾਂ ਖੱਡਾ ਯਾਰ, ਆ ਵੇ ਲੈ। ਟਰੈਕਟਰ ਬਹੁਤ ਨੀਵੇਂ ਥਾਂ ਖੜਾ ਯਾਰ, ਹੱਦ ਤੋਂ ਜ਼ਿਆਦਾ ਨੀਵੇਂ ਥਾਂ ਹੀ ਖੜਾ ਟਰੈਕਟਰ ਆ ਤਾਂ। ਚੱਬ ਕੱਢੀ ਤੁਰਿਆ ਆਉਂਦਾ ਪਤੰਦਰਾ। ਆ ਭਰ ਦੇ ਬਈ, ਭਰ ਦੇ ਕੇਰਾਂ ਚੋਬਰਾ। ਹੁਣ ਨਿਕਲਦੇ ਦੀ ਬਣਾਉਣਾ ਇਹਦਾ।